ਜੇ ਮਿੱਤਰੋ ਤੁਹਾਡੇ ਤੋਂ ਕੋਈ 1000, 2000, 3000 ਰੁਪਈਆ ਉਧਾਰਾ ਮੰਗਦਾ ਨਾ, ਕਿੱਡਾ ਯਾਰ ਮਿੱਤਰਾ, ਭੈਣ ਚੋ ਪੈਸੇ ਨਾ ਦਿਓ ਕਿਸੇ ਨੂੰ। ਮੈਂ ਮਿੱਤਰੋ ਬੰਦਿਆਂ ਤੋਂ ਲਗਭਗ 42-43 ਹਜ਼ਾਰ ਰੁਪਈਆ ਲੈਣਾ, ਹਜ਼ਾਰ ਹਜ਼ਾਰ, 2-2 ਹਜ਼ਾਰ ਕਰਕੇ। ਤੇ ਮੈਨੂੰ 10 ਕੁ ਦਿਨ ਹੋ ਗਏ ਲਗਭਗ ਮੈਂ ਇਹ ਕੰਮ ਵਿੱਢਿਆ ਵੀ ਜਿਹਦੇ ਤੋਂ ਪੈਸੇ ਲੈਣੇ ਯਾਰ ਸਾਰਿਆਂ ਨੂੰ ਫੋਨ ਲਾ, ਪੈਸੇ ਲੈ ਮੋੜ ਉਹਨਾਂ ਤੋਂ, ਹਨਾ। 42-43 ਹਜ਼ਾਰ ਰੁਪਈਆ ਹੈਗਾ ਤੇ ਹੈਗੇ ਆ 10 ਬੰਦੇ, ਉਹ ਪੂਰੇ ਗਿਣਵੇਂ 10 ਬੰਦੇ ਹੈਗੇ। ਉਹਨਾਂ ਤੋਂ ਕਿਸੇ ਤੋਂ 5000, 4000, ਕਿਸੇ ਤੋਂ 1000 ਵੀ ਹੈਗਾ ਗਾ ਬੰਦਿਆਂ ਤੋਂ ਵਿੱਚ ਵਿੱਚ। ਤੇ ਮੈਨੂੰ ਪੂਰੇ 10 ਦਿਨ ਹੋ ਗਏ ਫੋਨ ਲਾਉਂਦੇ ਨੂੰ, ਕਿਸੇ ਇੱਕ ਬੰਦੇ ਨੇ ਵੀ ਮੈਨੂੰ 1 ਰੁਪਈਆ ਵੀ ਵਾਪਸ ਨਹੀਂ ਕੀਤਾ, ਜਿਹੜੇ ਕਿ ਮੈਂ ਲੈਣੇ ਹੈਗੇ। ਮੈਂ ਵੈਸੇ ਨਹੀਂ ਲੈਣੇ ਕਿ ਉਧਾਰੇ ਵੀ ਮੈਂ ਫੜਨੇ ਆ, ਮੈਂ ਦਿੱਤੇ ਹੋਏ ਆ ਉਹਨਾਂ ਨੂੰ ਉਧਾਰੇ, ਮੈਂ ਉਹਨਾਂ ਤੋਂ ਲੈਣੇ ਆ ਵਾਪਸ। 1 ਰੁਪਈਆ ਨਹੀਂ ਦਿੱਤਾ। ਤੇ ਮੇਰੀ ਬਈ ਹੱਥ ਬੰਨ੍ਹ ਕੇ ਬੇਨਤੀ ਆ ਉਹਨਾਂ ਨੂੰ, ਡੂਢ ਹੱਥ ਬੰਨ੍ਹਦਾ ਵੀ ਮੇਰੇ ਭਰਾਵੋ ਜਾਂ ਤਾਂ ਪੈਸੇ ਮੋੜ ਦਿਓ ਆਪਦੀ ਆਪ, ਤੇ ਨਹੀਂ ਮੈਂ ਤਾਂ ਕੱਲੇ ਕੱਲੇ ਦੀ ਵੀਡੀਓ ਬਣਾ ਕੇ ਪਾਊਂਗਾ, ਫੋਟੋ ਲਾ ਕੇ ਵੀ ਆਹ ਬੰਦਾ ਬਈ, ਇਹਨੂੰ ਕਿਸੇ ਨੂੰ ਕੋਈ ਬੰਦਾ ਗਾਹਾਂ ਉਹਨਾਂ ਨੂੰ ਪੈਸੇ ਨਾ ਦਿਓ। ਗੱਲ 1000 2000 ਰੁਪਈਏ ਦੀ ਨਹੀਂ ਹੁੰਦੀ, ਗੱਲ ਇਹ ਹੁੰਦੀ ਮੌਕੇ ਤੇ ਬੰਦਾ ਕੰਮ ਆ ਗਿਆ ਤਾਂ ਜਦੋਂ ਉਹਨੂੰ ਲੋੜ ਆ ਤਾਂ ਮੋੜੋ।